ਨਾਬਾ ਵਿਕੇ ਬਹੁਤ ਚਰਚਿਤ ਮਾਮਲਾ ਜੋ ਕਿ ਕਿਸਾਨਾਂ ਵੱਲੋਂ ਟਰਾਲੀ ਸ਼ੱਬੂ ਬਾਰਡਰ ਤੋਂ ਚੋਰੀ ਕੀਤੀਆਂ ਦੋ ਟਰਾਲੀਆਂ ਦਾ ਸਮਾਨ ਨਾਬਾ ਵਿਕੇ ਪੰਕਜ ਪੱਪੂ ਦੀ ਵਰਕਸ਼ਾਪ ਵਿੱਚ ਬਰਾਮਦ ਹੋਈਆਂ ਸੀ ਉਸ ਮਾਮਲੇ ਵਿੱਚ ਕਿਸਾਨਾਂ ਵੱਲੋਂ ਅਤੇ ਸ਼ਹਿਰ ਦੇ ਕੌਂਸਲਰਾਂ ਵੱਲੋਂ ਅਜੋ ਨਾਬਾ ਦੇ 12 ਗੇਟ ਚੌਂਕ ਵਿਖੇ ਪੰਕਜ ਪੱਪੂ ਦੀ ਗ੍ਰਿਫਤਾਰੀ ਨੂੰ ਲੈ ਕੇ ਧਰਨਾ ਲਾ ਦਿੱਤਾ ਇਸ ਧਾਨੇ ਵਿੱਚ ਕਿਸਾਨ ਅਤੇ ਨਗਰ ਕੌਂਸਲ ਦੇ ਕੌਂਸਲਰ ਅਤੇ ਆਰਤੀਆ ਐਸੋਸੀਏਸ਼ਨ ਅਤੇ ਵਪਾਰ ਮੰਡਲ ਨਾਬਾ ਦੇ ਮੈਂਬਰ ਹਾਜ਼ਰ ਹੋ ਇਸ ਮੌਕੇ ਕਿਸਾਨਾਂ ਆਗੂਆਂ ਗਮਦੋਰ ਸਿੰਘ ਨੇ ਕਿਹਾ ਕਿ ਜੇਕਰ ਸਾਨੂੰ ਪੁਲਿਸ ਪ੍ਰਸ਼ਾਸਨ ਇਨਸਾਫ ਨਾ ਦਿੱਤਾ ਤਾਂ ਪੰਜਾਬ ਪੱਧਰ ਤੇ ਸੰਘਰਸ਼ ਤੇਜ਼ ਕੀਤਾ ਜਾਵੇਗਾ ਤੇ ਪੰਜਾਬ ਲੈਵਲ ਤੇ ਧੰਨੇ ਮੁਜ਼ਾਰੇ ਕੀ ਤਸਵਾਨ ਕੀ ਆਉ ਸੁਣਦੇ ਹਾਂ ਕੌਂਸਲਰ ਅਤੇ ਕਿਸਾਨਾਂ ਨੇ ਕੀ ਕੁਛ ਕੀਆ ਟਰੈਲੀ ਦਾ ਮਕਾ ਸਾਡੇ ਕਿਸਾਨ ਵੀਰਾਂ ਦੇ ਜੋ ਸੰਭੂ ਬਾਰਡਰ ਤੋਂ ਟਰੈਲੀਆਂ ਚੋਰੀ ਹੋਈਆਂ ਸੀਗੀਆਂ ਉਹ ਇੱਥੇ ਦੇ ਪੰਕਜ ਪੱਪੂ ਜਿਹੜੇ ਮੌਜੂਦਾ ਜਿਨ੍ਹਾਂ ਦੀ ਵਾਈਫ ਪ੍ਰਧਾਨ ਨੇ ਉਹਨਾਂ ਦੇ ਵਰਕਸ਼ਾਪ ਦੇ ਵਿੱਚੋਂ ਰਸਟ ਪਾਰਟਸ ਮਿਲੇ ਸੀਗੇ ਤੇ ਬੜੇ ਚਿਰ ਤੋਂ ਮੁੱਦਾ ਚੱਲਿਆ ਤੇ ਉਹਦੇ ਪਰਚਾ ਦਰਜ ਵੀ ਹੋਇਆ ਤੇ ਇੱਕੋ ਡਿਮਾਂਡ ਆ ਕਿ ਉਹਨੂੰ ਫੜ ਕੇ ਜਲਦੀ ਤੋਂ ਜਲਦੀ ਅੰਦਰ ਕਰੋ ਕਿਉਂਕਿ ਬੜਾ ਰੋਸ ਆ ਜਨਤਾ ਦੇ ਵਿੱਚ ਸਾਰਾ ਸ਼ਹਿਰ ਸਾਰਾ ਸ਼ਹਿਰ ਦੁਖੀ ਸੀ ਇਹ ਬੰਦੇ ਤੋਂ ਕਿਉਂਕਿ ਨੇ ਸਾਰੇ ਦੁਖੀ ਕਰੇ ਹੋਏ ਸੀ ਜਿਹੜਾ ਵੀ ਉਹਦੇ ਖਿਲਾਫ ਆਵਾਜ਼ ਉਠਾਉਂਦਾ ਸੀ ਤੇ ਬੜੀ ਮੰਦੀ ਭਾਸ਼ਾ ਬੋਲਦਾ ਸੀਗਾ ਪਰ ਪ੍ਰਮਾਤਮਾ ਨੇ ਕਿਰਪਾ ਦੇ ਮਹਾਤਮਾ ਦੇ ਘਰ ਦੇਰਾਂ ਦੇਰ ਨਹੀਂ ਉਹਨੇ ਸਭ ਕਿਰਪਾ કરી ਆ ਤੇ ਉਹਦੀ ਸਚਾਈ ਆ ਚੋਰ ਕੌਣ ਆ ਕੌਣ ਸਹੀ ਆ ਉਹ ਸਾਰਾ ਕੁਝ ਸਾਹਮਣੇ ਲਿਆ ਕੇ ਰੱਖਦਾ ਦੇਖੋ ਅੱਜ ਸਾਰੇ ਦੇਖੋ ਆਪਣੇ ਆੜਤੀਆ ਐਸੋਸੀਏਸ਼ਨ ਆਈ ਹੋਈ ਆ ਬੈਂਨ ਵਾਲੇ ਆਏ ਹੋਏ ਨੇ ਸ਼ਹਿਰ ਵਾਲੇ ਆਏ ਹੋਏ ਨੇ ਕਿ ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ ਭਈ ਲੋਕ ਆਪੋ ਆਪ ਆਏ ਨੇ ਕਿ ਕਿਸੇ ਨੂੰ ਸੁਨੇਹਾ ਨਹੀਂ ਲੱਗਿਆ ਦੀਗਾ ਇਹ ਲੋਕ ਆਪ ਉੱਠ ਕੇ ਜਿਹੜੇ ਆਏ ਨੇ ਬਜ਼ਾਰਾਂ ਦੇ ਵਿੱਚੋਂ ਤੁਸੀਂ ਕਿੰਨੇ ਐਮਸੀ ਬੇਪਰੋਸਕੀ ਮਤਾ ਪਾਇਆ ਜੀ ਉਹਨੂੰ ਲਾਉਣ ਦਾ ਤੇ ਉਹਦੀ ਜੇ ਦੇਖਦੇ ਆ ਕਦੋਂ ਮੀਟਿੰਗ ਰੱਖਦੇ ਨੇਗੇ ਬਾਈਆਂ ਦੇ ਵਿੱਚੋਂ 19 ਐਮਸੀ ਇਹਨਾਂ ਦੇ ਹੱਕ 'ਚ ਨੇ ਨੀ। ਜੇਕਰ ਹਾਲੇ ਵੀ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਉਸ ਤੋਂ ਬਾਅਦ ਪੂਰੇ ਸ਼ਹਿਰ ਦੇ ਵਿੱਚ ਰੋਸ ਮਾਰਚ ਵੀ ਕਰਾਂਗੇ। ਥਾਂ-ਥਾਂ ਧਰਨੇ ਵੀ ਲਾਵਾਂਗੇ। ਅਸੀਂ ਜਿਹੜੇ ਇੱਥੇ ਧਰਨੇ ਦੇ ਵਿੱਚ ਪਹੁੰਚੇ ਆ। ਅਸੀਂ ਇਸ ਧਰਨੇ ਦੇ ਵਿੱਚ ਇੱਕ ਕਿਸਾਨੀ ਸਾਰੇ ਨੂੰ ਵੱਡੀ ਗੱਲ ਆ ਕਿਉਂਕਿ ਮੈਂ ਸਾਰੇ ਨਾਲੋਂ ਪਹਿਲਾਂ ਇੱਕ ਕਿਸਾਨ ਆ ਮੇਰਾ ਸਬੰਧ ਇੱਕ ਕਿਸਾਨ ਪਰਿਵਾਰ ਨਾਲ ਆ ਮੈਂ ਉਹਦੇ ਕ ਕਿਸਾਨ ਆ ਕਿਸਾਨਾਂ ਨਾਲ ਜਿਹੜੀ ਬਧਿਕੇ ਨਾਬੇ ਦੇ ਵਿੱਚ ਹੋਈ ਆ ਉਹ ਬੜੀੋ ਸ਼ਰਮਨਾਕ ਆ ਮੈਂ ਇੱਥੇ ਜੇ ਸਾਡੀਆਂ ਕਿਸਾਨ ਯੂਨੀਅਨ ਨੇ ਇਹਨਾਂ ਨੇ ਜਿਨ੍ਹਾਂ ਨੇ ਇਥੋਂ ਟਰਾਲੀਆਂ ਦੀ ਖੋਜ ਕੀਤੀ ਆ ਇਹ ਬੜਾ ਹੀ ਸਲਾਘਾਯੋਗ ਕਦਮ ਜਿਹੜਾ ਕਿਸਾਨ ਯੂਨੀਅਨ ਵੱਲੋਂ ਕੀਤਾ ਗਿਆ ਮੈਂ ਉਹਨਾਂ ਦੇ ਹੱਕ ਦੇ ਵਿੱਚ ਤانوں ਮਨੋਂ ਇਹਨਾਂ ਦੇ ਨਾਲ ਖੜਾ ਔਰ ਮੈਂ ਸਾਰਿਆਂ ਨੂੰ ਮਤਲਬ ਕਿ ਇਹ ਬੇਨਤੀ ਵੀ ਕਰੂੰਗਾ ਵੀ ਜੋ ਵੀ ਟਰਾਲੀਆਂ ਨਾਬੇ ਦੇ ਵਿੱਚੋਂ ਚਾਹੇ ਕੋਈ ਵੀ ਬੰਦਾ ਇੱਥੇ ਗੱਲਾਂ ਹੋ ਰਹੀਆਂ ਨੇ ਵੀ ਨਾਬੇ ਦੇ ਵਿੱਚ ਟਰਾਲੀਆਂ ਦੋ ਜਿਹੜੀਆਂ ਨੇ ਹੋਰ ਕਿਸੇ ਦੇ ਘਰ ਖੜੀਆਂ ਨੇ ਔਰ ਕਿਸਾਨ ਯੂਨੀਅਨ ਵੱਲੋਂ ਜਾਂ ਹੋਰ ਭਾਈਚਾਰੇ ਵੱਲੋਂ ਉਹਨਾਂ ਤੇ ਪੈਰਾ ਵੀ ਲਾਇਆ ਗਿਆ ਸੋ ਸਾਡੀ ਇਹ ਬੇਨਤੀ ਹੈ ਵੀ ਜਿਹਦੇ ਵੀ ਘਰੇ ਖੜੀਆਂ ਨੇ ਉਹਨਾਂ ਨੂੰ ਨੰਗਿਆ ਕੀਤਾ ਜਾਏ ਔਰ ਜੋ ਟਰਾਲੀਆਂ ਜਾਂ ਕੋਈ ਵੀ ਸਮਾਨ ਹੋਰ ਟਰਾਲੀਆਂ ਤੋਂ ਵੇਣਾ ਵੀ ਕੋਈ ਹੋਰ ਸਮਾਨ ਹੈ ਜਿਹੜੀ ਸ਼ਹਿਰ ਦੇ ਵਿੱਚ ਚਰਚਾ ਹੋ ਰਹੀ ਆ ਕਿ ਇਹਨਾਂ ਨਾ ਬੰਦਿਆਂ ਕੋਲ ਕਰੇ ਖੜਾ ਤਾਂ ਉਹ ਉਥੋਂ ਬਰਾਮਤ ਕਰਾ ਕੇ ਔਰ ਪ੍ਰਸ਼ਾਸਨ ਨੂੰ ਵੀ ਅਪੀਲ ਕਰਾਂਗੇ ਵੀ ਇਹ ਜੇ ਐਸੇ ਜਿਹੜੇ ਟਰਾਲੀ ਚੋਰ ਇਨਸਾਨ ਨੇ ਉਹਨਾਂ ਨੂੰ ਪਨਾ ਨਹੀਂ ਦੇਣੀ ਚਾਹੀਦੀ ਉਹ ਚਾਹੇ ਕੋਈ ਵੀ ਨੇ ਉਹਨਾਂ ਦੀ ਸਖਤ ਤੋਂ ਸਖਤ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਦੇਣਾ ਚਾਹੀਦਾ ਔਰ ਕਿਸਾਨਾਂ ਨੂੰ ਅਨਸਾਫ਼ ਦਿਵਾਉਣਾ ਚਾਹੀਦਾ ਸਮੇ ਤੋਂ ਗੱਲਾਂ ਹੁੰਦੀ ਆ ਰਹੀਆਂ ਨੇ ਕਿ ਟਰਾਲੀ ਚੋਰੀ ਹੋ ਗਈ ਕਿਸੇ ਨੇ ਕੀਤੀ ਨਹੀਂ ਕੀਤੀ ਉਹਦਾ ਆਪਣਾ ਪੱਖ ਹੈ ਇਹਨਾਂ ਕਿਆ ਮੈਨੂੰ ਇਹ ਲੱਗਦਾ ਕਿ ਨਾਪਾ ਇੱਕ ਡਰਪੋਕ ਲੋਕਾਂ ਦਾ ਸ਼ਹਿਰ ਹੈ ਕਿਉਂਕਿ ਜਦੋਂ ਵੀ ਕੋਈ ਚੋਰੀਆਂ ਹੁੰਦੀਆਂ ਨੇ ਚਾਹੇ ਘਰਾਂ 'ਚ ਚੋਰੀਆਂ ਹੋ ਰਹੀਆਂ ਜਾਂ ਦੁਕਾਨਾਂ ਦੇ ਚੋਰੀਆਂ ਹੋ ਰਹੀਆਂ ਜਦੋਂ ਵੀ ਅਸੀਂ ਕਾਲ ਦਿੱਤੀ ਹੈ ਸੰਵਾਦ ਦੇ ਵੱਲੋਂ ਦਿੱਤੀ ਹੈ ਜਾਂ ਕਿਸੇ ਹੋਰ ਅਦਾਰੇ ਵੱਲੋਂ ਅਸੀਂ ਦਿੱਤੀ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਵਪਾਰ ਮੰਡਲ ਹੈ ਉਹ ਆਪਣੀ ਪੂਛ ਦੱਬ ਕੇ ਭੱਜ ਗਿਆ ਤੇ ਮੈਨੂੰ ਲੱਗਦਾ ਕਿ ਜਿਹੜਾ ਸਭ ਤੋਂ ਵੱਡਾ ਧਰੋ ਹੈ ਉਹ ਵਪਾਰ ਮੰਡਲ ਹੀ ਸ਼ਹਿਰ ਨਾਲ ਕੁਮਾਰਿਆ ਹੈ ਤੇ ਅੱਜ ਵੀ ਜਿਹੜੀ ਕਾਲ ਦਿੱਤੀ ਸੀ ਵਪਾਰ ਮੰਡਲ ਨੇ ਇਹਨਾਂ ਨਾਲ ਚੱਲਿਆ ਸੀ ਅੱਜ ਫੇਰ ਵਾਪਸ ਹੋ ਗਿਆ ਮੈਂ ਪੁੱਛਣਾ ਚਾਹੁੰਦਾ ਕਿ ਉਹ ਕਿਸਾਨਾਂ ਦੇ ਨਾਲ ਨਹੀਂ ਕਿ ਉਹ ਵਪ ਫਿਰ ਅਸੀਂ ਟਰਾਲੀਆਂ ਦੀ ਗੱਲ ਕਰਾਂਗੇ ਟਰਾਲੀ ਤਾਂ ਇੱਕ ਚੋਰੀ ਹੋਈ ਆ ਇੱਥੇ ਸਾਡੇ ਘਰਾਂ 'ਚ ਰੋਹ ਚੋਰੀਆਂ ਹੋ ਰਹੀਆਂ ਸਾਡੀਆਂ ਦੁਕਾਨਾਂ 'ਤੇ ਰੋਹ ਚੋਰੀਆਂ ਹੋਈਆਂ ਇੱਕ ਇੱਕ ਦੁਕਾਨ ਤੇ ਚਾਰ ਚਾਰ ਵਾਰੀ ਚੋਰੀ ਹੋਈ ਆ ਅੱਜ ਤੱਕ ਹੋਇਆ ਕੀ ਆ ਕੋਈ ਪੁਲਿਸ ਦੇ ਜਾਂ ਚੋਰੀ ਦੇ ਇਹਦੇ ਤੁਹਾਨੂੰ ਕੀ ਲੱਗਦਾ ਸਾਰੇ ਤੁਸੀਂ ਜੀ ਮਾਮਲੇ ਪੂਰੇ ਸਭ ਪ੍ਰਸ਼ਾਸਨ ਤਾਂ ਦੇਖੋ ਸੁੱਦਾ ਪਿਆ ਅਸੀਂ ਇੱਕ ਦਲੀਲ ਦਿੰਨੇ ਆ ਕਿ ਜਿਹੜੀ ਸਾਡੀ ਪੁਲਿਸ ਹੈ ਉੱਥੇ ਮੁਲਾਜ਼ਮਾਂ ਦੀ ਕਮੀ ਹੈ ਮੇਰੇ ਖਿਆਲ ਅੱਜ ਤੋਂ 20 ਸਾਲ ਪਹਿਲਾਂ ਜੇ ਦੇਖੀਏ 170 ਦੇ ਕਰੀਬ ਮੁਲਾਜ਼ਮ ਹੁੰਦੇ ਸੀ ਜਿਹੜੇ ਹੁਣ 70 ਬੀਨੀਆਂ ਕਿਉਂਕਿ ਰਿਟਾਇਰਮੈਂਟ ਹੁੰਦੀ ਜਾ ਰਹੀ ਆ ਉਹਨਾਂ ਤੇ ਕੰਮ ਦਾ ਬੋਝ ਬਹੁਤ ਹੈ ਵੀਆਈਪੀ ਡਿਊਟੀਆਂ ਬਹੁਤ ਨੇ ਹੂਠਾਵਾ ਤੇ ਡਿਊਟੀਆਂ ਲੱਗ ਰਹੀਆਂ ਪਰ ਇੱਕ ਲੋਕਾਂ ਨੂੰ ਤਾਂ ਇੱਕ ਆਵਾਜ਼ ਬੁਲੰਦ ਕਰਨੀ ਪੈਣੀ ਹੈ ਨਾ ਪਰ ਲੋਕ ਵੀ ਸੁੱਤੇ ਪਏ ਨੇ ਤੇ ਸਾਡੇ ਨੁਮਾਇੰਦਿਆਂ ਤੇ ਬ੍ਰਤੀ ਮੈਨੂੰ ਰੋਸ ਹੈ ਮੈਨੂੰ ਪੱਪੂ ਪੰਕਜ ਦੇ ਪ੍ਰਤੀ ਰੋਸ ਨਹੀਂ ये, ये किसानी किसानी हो सके ਜਿਹੜੇ ਚੁੱਪ ਕਰਕੇ ਬੈਠੇ ਨੇ ਜਦ ਤੱਕ ਉਹ ਇਕੱਠੇ ਨਹੀਂ ਹੁੰਦੇ ਜਦ ਤੱਕ ਉਹ ਅੱਗੇ ਨਹੀਂ ਲੱਗਦੇ ਸਾਡਾ ਹਾਲ ਇਹੀ ਹੁੰਦਾ ਰਹਿਣਾ ਜੀ ਜਿਹੜਾ ਟਰਾਲੀ ਚੋਰੀ ਦਾ ਮਸਲਾ ਇਹ ਪੂਰੀ ਦੁਨੀਆ ਦੇ ਵਿੱਚ ਚਰਚਾਤ ਵਿਸ਼ਾ ਕਿਉਂਕਿ ਕਿਸਾਨੀ ਜਿਹੜੀ ਕਿਸਾਨੀ ਲਈ ਸੰਘਰਸ਼ ਲੜ ਰਹੇ ਸੰਭੂ ਤੇ ਖਨੌਰੀ ਦੇ ਉੱਤੋਂ ਟਰਾਲੀਆਂ ਚੋਰੀ ਹੋ ਕੇ ਨਾਬੇ ਦੇ ਵਿੱਚੋਂ ਟਰਾਲੀਆਂ ਨੇ ਬਰਾਮਦ ਹੋਈਆਂ ਨੇ ਸੋ ਉਹਨਾਂ ਟਰਾਲੀਆਂ ਦੇ ਸਬੰਧਤ ਜਿਹੜਾ ਮਸਲਾ ਇਹ ਉਹਨੂੰ ਤਕਰੀਬਨ ਜਿਹੜੀ ਪੁਲਿਸ ਦਾ ਨਜ਼ਰੀਆ ਬਾਈ ਇਹ ਸਿੱਧਾ-ਸਿੱਧਾ ਪੋਲੀਟੀਕਲ ਪ੍ਰੈਸ਼ਰ ਦੇ ਅਧੀਨ ਸਾਨੂੰ ਨਜ਼ਰ ਆਇਆ ਕਿਉਂਕਿ ਬਈ ਦੇਵਮਨ ਸਾਹਿਬ ਚਾਹੇ ਅੱਜ ਬਿਆਨ ਦਿੱਤਾ ਉਹਨਾਂ ਨੇ ਇੱਕ ਪ੍ਰੈਸ਼ਰ ਦੇ ਅਧੀਨ ਆ ਕੇ ਲੋਕਾਂ ਦੇ ਪ੍ਰੈਸ਼ਰ ਦੇ ਵਿੱਚ ਆ ਕੇ ਕੱਲ ਉਹਨਾਂ ਨੇ ਬਿਆਨ ਦਿੱਤਾ ਪਰ ਸਾਨੂੰ ਹਜੇ ਪੂਰਾ ਵਿਸ਼ਵਾਸ ਨਹੀਂ ਹੈ ਕਿਉਂਕਿ ਕਾਰਨ ਉਹਦਾ ਵੱਡਾ ਇਹ ਆ ਜਿਹੜਾ ਉਰੇ ਦਾ ਸਿਸਟਮ ਆ ਇਹ ਸਾਰਾ ਪੰਕਜ ਪੱਪੂ ਦੇ ਕਿਉਂਕਿ ਬਾਈ ਪਿਛਲੇ ਸਮੇਂ ਦੇ ਵਿੱਚ ਪ੍ਰਧਾਨ ਚਾਹੇ ਉਹਨਾਂ ਦੀ ਸੁਜਾਤਾ ਜਾਵੜਾ ਧਰ ਵਾਲੀ ਪ੍ਰਧਾਨਗੀ ਪਰ ਬਾਈ ਉਹਨੇ ਇੱਥੇ ਪ੍ਰਧਾਨਗੀ ਵਾਲਾ ਜਾਨੀ ਜਿਹੜਾ ਡੰਡਾ ਉੱਪਰ ਪਨਾਬੇ ਦੇ ਵਿੱਚ ਚਲਾਇਆ ਹੋਇਆ ਜਾਨੀ ਜਿੰਨੇ ਅਫਸਰ ਆ ਉਹ ਸਾਰੇ ਉਹਦੇ ਕਹੇ ਦੇ ਮੁਤਾਬਕ ਹੀ ਉਰੇ ਬੈਠੇ ਆ ਕੁਰਸੀਆਂ ਤੇ ਇੱਥੇ ਤੱਕ ਅਸੀਂ ਸਾਨੂੰ ਦੇਖਣ ਨੂੰ ਮਿਲਿਆ ਇਹਦਾ ਬਾਈ ਹਾਰ ਪਾ ਕੇ ਢੋਲ ਵਜਾ ਕੇ ਇੱਥੇ ਦੇ ਜਿੰਨੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਜਿਹੜਾ ਜਿੰਨੇ ਹੋਰ ਹੋਰ ਵੀ ਬਹਿਗਮੀਆਂ ਤੇ ਨੇ ਉਹ ਆਪਣੇ ਪੰਕਜ ਪੱਕੂ ਨੇ ਲਾਏ ਹੋਇਆ ਜਾਨੀ ਸਾਨੂੰ ਉਹ ਚੀਜ਼ ਲੈ ਕੇ ਸੱਕ ਦੀ ਸੂਈ ਜਾਂਦੀ ਆ ਕਿਉਂਕਿ ਦੇਖੋ ਬਾਈ ਜਦੋਂ 22 ਤਰੀਕ ਨੂੰ ਇਹ ਐਫ ਆਈ ਆਰ ਦਰਜ ਹੁੰਦੀ ਆ ਸਿਰਫ ਸਾਡੀ ਜਿਹੜੀ ਸੂਚਿਤ ਸਰਚ ਆਪਰੇਸ਼ਨ ਸੀਗਾ ਅਸੀਂ ਪਹਿਲੀ ਜੇ ਸਟਾਰਟਿੰਗ ਜਿਹਨਾਂ ਨੂੰ ਨੋਟਿਸ ਦਿੱਤਾ ਸੀ ਉਹਦੇ ਉਹਦੇ ਸਬੰਧਤ ਇਹ ਐਫ ਆਈ ਆਰ ਕੱਢ ਜਾਂਦੀ ਆ ਪਰ ਜਿਹੜਾ ਪੀੜਤ ਕਿਸਾਨ ਆ ਬਾਈ ਅਸੀਂ ਲਗਭਗ ਇੱਕ ਹਫ਼ਤੇ ਤੋਂ ਐਸ ਐਸ ਪੀ ਸਾਹਿਬ ਦੇ ਤਿੰਨ ਚਾਰ ਗੇੜੇ ਮਾਰ ਕੇ ਕੱਲ ਉਹਨਾਂ ਦਾ ਜਿਹੜਾ ਬਿਆਨ ਦਰਜ ਕਰਾਇਆ ਉਹ ਬਿਆਨ ਦੇ ਵਿੱਚ ਬਾਈ ਅਸੀਂ ਸਿੱਧਾ ਸਿੱਧਾ ਜਾਨੀ ਸੁਜਾਤਾ ਚਾਵਲਾ ਨੂੰ ਜ਼ਿੰਮੇਵਾਰ ਮੰਨਦਿਆਂ ਜਿਵੇਂ ਕਿ ਕੱਲ ਤੁਸੀਂ ਸਾਰੇ ਚੈਨਲਾਂ ਤੇ ਸੁਣਿਆ ਸਾਡੇ ਦੇਬਾਨ ਸਤਕਾਰਯੋਗ ਨੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਉਹਨਾਂ ਨੂੰ ਬਿਆ ਉਹ ਇੰਟਰਵਿਊ ਦੇ ਵਿੱਚ ਉਹਨਾਂ ਨੂੰ ਸਵਾਲ ਕੀਤਾ ਜਾਂਦਾ ਵੀ ਸੁਜਾਤਾ ਚਾਵਲਾ ਜੀ ਤੁਸੀਂ ਕੀ ਤੁਹਾਡੇ ਖਾਸ ਨਹੀਂ ਵੀ ਪੱਪੂ ਪੰਕਜ ਕਰਕੇ ਤੁਸੀਂ ਸਪੋਰਟ ਕਰਦੇ ਹੋ ਉਹ ਕਹਿੰਦਾ ਨਹੀਂ ਨਹੀਂ ਜੀ ਨਹੀਂ ਇਹ ਗੱਲ ਨਹੀਂ ਜਿਹੜੀ ਸੁਜਾਤਾ ਚਾਵਲਾ ਉਹ ਸਾਡੀ ਪਾਰਟੀ ਦੀ ਨਗਰ ਕੌਂਸਲ ਦੀ ਪ੍ਰਧਾਨ ਆ ਤੇ ਜਿਹੜਾ ਪੱਪੂ ਪੰਕਜ ਆ ਉਹ ਦਾ ਘਰ ਵਾਲਾ ਭਾਈ ਜੀ ਅਸੀਂ ਇਹੀ ਗੱਲ ਅਸੀਂ ਕਹਿੰਦੇ ਚਾਹੁੰਦੇ ਆ ਵੀ ਜਿਹੜਾ ਇਹ ਮਸਲਾ ਇਹ ਝਾੜੂ ਪਾਰਟੀ ਦੇ ਨਗਰ ਕੌਂਸਲ ਦੇ ਪ੍ਰਧਾਨ ਸੁਜਾਤਾ ਚਾਵਲਾ ਦੇ ਘਰ ਵਾਲੇ ਦਾ ਮਸਲਾ ਜਿਹੜੀ ਪਾਰਟੀ ਦਾ ਸਿੱਧਾ ਸਿੱਧਾ ਮਸਲਾ ਇਸ ਕਰਕੇ ਸੀ ਬੇਨਤੀ ਕਰਨੀ ਚਾਹੁੰਦੇ ਆ ਇਥੋਂ ਮੁੱਖ ਮੰਤਰੀ ਨੂੰ ਵੀ ਤੇ ਉੱਚ ਅਧਿਕਾਰੀਆਂ ਨੂੰ ਵੀ ਇਹਦੀ ਜਿਹੜੀ ਜਾਂਚ ਆ ਉਹ ਨਰਪੱਕ ਕੀਤੀ ਜਾਵੇ ਔਰ ਦੂਜੀ ਵਈ ਹਜੇ ਸਾਡੀ ਐਫ ਆਈ ਆਰ ਪ੍ਰੋਪਰ ਤੌਰ ਤੇ ਲਿਖੀ ਨਹੀਂ ਗਈ ਜਿਹੜਾ ਉਹਦਾ ਪ੍ਰਸ਼ਾਸਨਾ ਉਹ ਇਨਵੈਸਟੀਗੇਸ਼ਨ ਤੇ ਪਹਿਲਾਂ ਜਾਨੀ ਉਹ ਇਹ ਕਹਿੰਦਾ ਸਾਨੂੰ ਸਾਫ ਨਜ਼ਰ ਆਇਆ ਵੀ ਯਾਰ ਇਨਵੈਸਟੀਗੇਸ਼ਨ ਦੇ ਵਿੱਚ ਆ ਆਉਂਦਾ ਆ ਆਉਂਦਾ ਨਹੀਂ ਦੇਖੋ ਇੱਕ ਪੀੜਤ ਪਰਿਵਾਰ ਆਪਣੇ ਬਿਆਨ ਦਰਜ ਨਹੀਂ ਕਰਾ ਸਕਦਾ ਇਦੋਂ ਵੱਡਾ ਧੱਕਾ ਕੀ ਹੋ ਸਕਦਾ ਪੁਲਿਸ ਵਾਲੇ ਕਿਸ ਨੂੰ ਕੱਢਣਾ ਜਾਂਦੇ ਸੀ ਯਾਰ ਬਾਈ ਜੀ ਪੁਲਿਸ ਸੁਜਾਤਾ ਚਾਵਲਾ ਨੂੰ ਕੱਢਣਾ ਚਾਹੁੰਦੇ ਆ ਦੇਖੋ ਸਾਫ ਸਾਫ ਨਜ਼ਰ ਸਾਨੂੰ ਇਹ ਜਿਹੜੀ ਗੱਲ ਆ ਰਹੀ ਆ ਦੇਖੋ ਇਹ ਗੱਲ ਸੋਸ਼ਲ ਮੀਡੀਆ ਤੇ ਮੀਡੀਆ ਦੇ ਉੱਤੇ ਕਲੀਅਰ ਹੋ ਗਈ ਕਿ ਡੀਸੀ ਦੇ ਹੁਕਮਾਂ ਨਾਲ ਨਗਰ ਕੌਂਸਲ ਦੇ ਟਰੈਕਟਰ ਨੇ ਜਿਹੜੇ ਉਹ ਸੰਭੂ ਬਾਰਡਰ ਤੇ ਜਾਂਦੇ ਆ ਤੇ ਦੂਜੀ ਗੱਲ ਜੇ ਉੱਥੇ ਜਾਂਦੇ ਆ ਬਾਈ ਜਿਹੜੀ ਮੌਕੇ ਦੀ ਪ੍ਰਧਾਨ ਸੁਜਾਤਾ ਚਾਵਲਾ ਫਿਰ ਉਹਦੇ ਹੁਕਮਾਂ ਨਾਲ ਹੀ ਉੱਥੇ ਜਾ ਸਕਦੇ ਆ ਜਣੀ ਜ਼ਿੰਮੇਵਾਰ ਸੁਜਾਤਾ ਚਾਵਲਾ ਜੀ ਅਸੀਂ ਐਸੇ ਕਰਕੇ ਉਹਨਾਂ ਨੂੰ ਦੋਸ਼ੀ ਠਹਿਰੋਣਾ ਔਰ ਦੂਜੀ ਗੱਲ ਦੇਵਮਨ ਸਾਹਿਬ ਨੇ ਵੀ ਇਸ ਗੱਲ ਤੇ ਮੋਹਰ ਲਾਤੀ ਤੁਸੀਂ ਉਹਨਾਂ ਦੇ ਬਿਆਨ ਸੁਣਿਓ ਕਹਿੰਦਾ ਮੈਂ ਪੁੱਛ-ਗਿਸ ਕੀਤੀ ਤਾਂ ਮਨਨਗੇ ਵੀ ਠੀਕ ਆ ਸਾਡੇ ਜਿਹੜੇ ਨਗਰ ਕੌਂਸਲ ਦੇ ਟਰੈਕਟਰ ਨੇ ਉਹ ਸੰਭੂ ਗਏ ਆ ਬਾਈ ਜਦੋਂ ਉੱਥੇ ਟਰੈਕਟਰ ਗਏ ਆ ਠੀਕ ਆ ਡੀਸੀ ਸਾਹਿਬ ਨੇ ਹੁਕਮ ਕੀਤੇ ਹੋਣਗੇ ਉਹਨਾਂ ਨੂੰ ਬਾਈ ਟਰਾਲੀਆਂ ਪਾਉਣ ਵਾਸਤੇ ਹੁਕਮ ਤਾਂ ਨਹੀਂ ਕੀਤੇ ਸੋ ਟਰਾਲੀਆਂ ਪਾ ਕੇ ਲੈ ਕੇ ਆਇਆ ਔਰ ਦੋ ਟਰਾਲੀਆਂ ਦਾ ਸਮਾਨ ਹੈ ਜਿਹੜਾ ਉਹ ਸਿੱਧਾ-ਸਿੱਧਾ ਪੰਕਜ ਪੱਪੂ ਦੀ ਦੁਕਾਨ ਦੇ ਵਿੱਚੋਂ ਬਰਾਮਦ ਹੁੰਦਾ। ਬਾਈ ਹਜੇ ਵੀ ਕਹਿੰਦਾ ਵੀ ਜੇ ਦੋਸ਼ੀ ਹੋਇਆ ਤਾਂ ਸਜ਼ਾ ਦਿਵਾਵਾਂਗੇ। ਦੇਖੋ ਨੇਰਗਰ ਦੀ ਮੱਛੀ ਪਈ ਐ ਇੱਥੇ ਦੇ ਡੇਮਨ ਦੀ, ਦੇਖੋ ਇੱਥੇ ਦੇ ਪ੍ਰਸ਼ਾਸਨ ਦੀ ਜਦੋਂ ਐਨ ਦੁੱਧ ਮੰਗ ਕੇ ਦਿਨ ਦਿਹਾੜੇ ਜਣੀ ਲੋਕਾਂ ਦੇ ਵਿੱਚ ਢੋਰਾ ਪਿੱਟ ਕੇ ਬਾਈ ਅਸੀਂ ਨੰਗਾ ਚਿੱਟਾ ਕੀਤਾ ਇਹ ਪੰਕਜ ਪੱਪੂ। ਹਜੇ ਵੀ ਜਣੀ ਉਹ ਮਤਲਬ ਉਹਨੂੰ ਕਿਤੇ ਨਾ ਕਿਤੇ ਬਚਾਉਣਾ ਚਾਹੁੰਦੇ ਆ ਸਾਡੀ ਸੱਕ ਦੀ ਸੂਈ ਜਾਂਦੀ ਆ ਵੀ ਬਾਈ ਆ ਜਿਹੜਾ ਪ੍ਰੋਟੈਸਟ ਆਏ ਉਹਦੀ ਗ੍ਰਿਫਤਾਰੀ ਨੂੰ ਲੈ ਕੇ ਆ ਇਹ ਸਿਰਫ ਸਿਰਫ ਪ੍ਰਸ਼ਾਸਨ ਨੂੰ ਚੇਤਾਵਨੀ ਆ ਹਜੇ ਤਾਂ ਇਹ ਸਾਰੇ ਬਾਜ਼ਾਰ ਜਿਹੜੇ ਬਾਜ਼ਾਰ ਦੇ ਜਾਨੀ ਬੁੱਧੀਜੀਵੀ ਜਨ ਇਹ ਕਹਿ ਸਕਦੇ ਆ ਜਾਗਦਿਆਂ ਜਮੀਰ ਵਾਲੇ ਲੋਕ ਜਿਹੜੇ ਲੋਕ ਪੰਤੂ ਚ ਪੱਪੂ ਤੋਂ ਦੁਖੀ ਹੋਇਆ ਬਾਈ ਉਹ ਸੜਕਾਂ ਤੇ ਆਇਆ ਹਜੇ ਅੱਜ ਹੀ ਅਸੀਂ ਦੇਖਦੇ ਆ ਰਹਿ ਲਾ ਕੇ ਇੱਕ ਜਾਂ ਦੋ ਦਿਨ ਦਾ ਜਿਹੜਾ ਪ੍ਰੋਗਰਾਮ ਆ ਪੂਰੇ ਪੰਜਾਬ ਲੈਵਲ ਤੇ ਸੂਬੇ ਲੈਵਲ ਤੇ ਜਿਹੜਾ ਉਹ ਪ੍ਰੋਗਰਾਮ ਜਿੱਥੇ ਬੰਦਿਆਂ ਦਾ ਦੇਵਾਂਗੇ ਔਰ ਪ੍ਰਸ਼ਾਸਨ ਨੂੰ ਸਾਹਮਣਾ ਔਖਾ ਹੋ ਜਾਊਗਾ ਉਹਦੀ ਜੁਮੇਵਾਰ ਆ ਉਹ ਸਾਰੀ ਸਾਰੀ ਸਰਾਸਰ ਪ੍ਰਸ਼ਾਸਨ ਤੇ ਇੱਥੇ ਦਾ ਦੇਮਾਨ ਆ ਬਾਈ ਜਣੀ ਇਹ ਗੱਲ ਅਸੀਂ ਸਾਫ਼ ਕਰਨ ਕਰਨੀ ਚਾਹੁੰਦੇ ਆ ਵੀ ਕੰਧ ਦੇ ਲਿਖਿਆ ਪੜ੍ਹ ਲਵੇ ਆਉਣ ਵਾਲੇ ਦਿਨ ਦੇਮਾਨ ਵਾਸਤੇ ਵੀ ਮੁਸੀਬਤਾਂ ਭਰੇ ਨੇ ਔਰ ਪ੍ਰਸ਼ਾਸਨ ਵਾਸਤੇ ਵੀ ਸੋ ਜਲਦੀ ਤੋਂ ਜਲਦੀ ਪੰਕਜ ਬੱਪੂ ਨੂੰ ਅੰਦਰ ਕਰਨਾ ਤੇ ਸੁਜਾਤਾ ਚਾਵਲਾ ਦਾ ਜਿਹੜਾ ਨਾਮ ਅਸੀਂ ਰਾਤ ਬਾਈ ਸਾਡੇ ਐਸਐਸਪੀ ਦੇ ਕਹਿਣ ਤੇ ਕੱਲ ਸਾਡੇ ਸਪੀਡ ਤੋਂ ਪਰਿਵਾਰ ਦੇ ਬਿਆਨ ਅਰਜ ਕਰਦੇ ਆ ਉਹਦੇ ਚ ਸਾਫ ਸਾਫ ਲਿਖਿਆ ਵੀ ਜਿਹੜਾ ਸੰਭੂ ਦੇ ਉੱਤੇ ਜਿੰਨੀਆਂ ਟਰਾਲੀਆਂ ਸਾਈਡ ਤੇ ਕੀਤੀਆਂ ਗਿਆ ਉਹ ਮਨਦੀਪ ਸਿੱਧੂ ਜ਼ਿੰਮੇਵਾਰ ਆ ਉਸ ਗੱਲ ਨੂੰ ਉਹ ਬਿਆਨ ਦੇ ਵਿੱਚ ਸਾਫ ਅਸੀਂ ਲਿਖਿਆ ਪਰ ਦੂਜਾ ਅਸੀਂ ਸਾਫ਼ ਲਿਖਿਆ ਵੀ ਇੱਥੇ ਦੀ ਨਗਰ ਕੌਂਸਲ ਜਿਹੜੀ ਸੁਜਾਤਾ ਚਾਵਲਾ ਉਹਦੇ ਟਰੈਕਟਰਾਂ ਦੇ ਗੱਲ ਪਾ ਕੇ ਉਹ ਟਰਾਲੀਆਂ ਜਿਹੜੀਆਂ ਉਹ ਨਾਬੇ ਦੇ ਵਿੱਚ ਆਉਂਦੀਆਂ ਨੇ ਇਸ ਕਰਕੇ ਸੁਜਾਤਾ ਚਾਵਲਾ ਸਿੱਧੀ ਸਿੱਧੀ ਜ਼ਿੰਮੇਵਾਰ ਹੈ ਇਹਨਾਂ ਤੇ ਐਫ ਆਈ ਆਰ ਫਿਰ ਤਾਂ ਮਨਦੀਪ ਸਿੱਧੂ ਵੀ ਜ਼ਿੰਮੇਵਾਰ ਹੋਤੇ ਵੀ ਐਫ ਆਈ ਆਰ ਬਿਲਕੁਲ ਜੀ ਬਿਲਕੁਲ ਸਾਡਾ ਬਿਆਨ ਦੇ ਵਿੱਚ ਸਿੱਧਾ ਸਿੱਧਾ ਲਿਖਿਆ ਪਰ ਇੱਥੇ ਦਾ ਬਈ ਪ੍ਰਸ਼ਾਸਨ ਹੈ ਜਿਹੜਾ ਉਹ ਇਹਨਾਂ ਨੂੰ ਦੋਹਾਂ ਦੋਹਾਂ ਨੂੰ ਵਿਚਾਰ ਰਿਹਾ ਉਹ ਇਹ ਕਹਿ ਰਿਹਾ ਵੀ ਉਹਨਾਂ ਦੀ ਜਿਹੜੀ ਡਿਊਟੀ ਆ ਉਹ ਖਨੌਰੀ ਸੀ ਬਾਈ ਤੁਸੀਂ ਦੇਖਿਆ ਹੋਊਗਾ ਮੀਡੀਆ ਦੇ ਉੱਤੇ ਇਹ ਮਨਦੀਪ ਸਿੱਧੂ ਇੱਕ ਠੋਕ ਉਹ ਕਹਿੰਦਾ ਸੀ ਕਿ ਲੋਕਾਂ ਦੇ ਸਬੰਧ ਦਾ ਮੈਂ ਜ਼ਿੰਮੇਵਾਰਾਂ ਜਦੋਂ ਬਈ ਉਹ ਜ਼ਿੰਮੇਵਾਰੀ ਲੋਕਾਂ ਦੇ ਸਬੰਧ ਦੀ ਲੈਂਦਾ ਸੀ ਤਾਂ ਅਸੀਂ ਸਿੱਧਾ ਸਿੱਧਾ ਉਹਨੂੰ ਨਾਮਜ਼ਦ ਕਰਦੇ ਆ ਸੋ ਉਹ ਹੀ ਚੀਜ਼ ਨੂੰ ਲੈ ਕੇ ਅਸੀਂ ਉਹਨਾਂ ਦਾ ਨਾਮ ਦਿੱਤਾ ਔਰ ਨਾਲ ਸੁਜਾਤਾ ਚਾਵਲਾ ਬਈ ਇਸ ਚੀਜ਼ ਦੇ ਜ਼ਿੰਮੇਵਾਰਨ ਆਉਣ ਵਾਲੇ ਦਿਨਾਂ 'ਚ ਬਈ ਵੱਡੀਆਂ ਜਿਹੜੀਆਂ ਪ੍ਰੋਗਰਾਮ ਹੋ ਦਿੱਤੇ ਜਾਣਗੇ ਸੋ ਅਸੀਂ ਚਾਹੁੰਦੇ ਆ ਜਲਦੀ ਤੋਂ ਜਲਦੀ ਉਹਨਾਂ ਦੀ ਕਿਰਤਦਾਰੀ ਕਰਕੇ ਜਿਹੜੇ ਸਮੂਹ ਦੇ ਹਿੱਤਾਂ ਲਈ ਲੋਕ ਲੜਦੇ ਆ ਉਹਨਾਂ ਦੀਆਂ ਭਾਵਨਾਵਾਂ ਨੂੰ ਮਤਲਬ ਉਹਨਾਂ ਨੂੰ ਸੰਤੁਸ਼ਟ ਕੀਤਾ ਜਾਵੇ